ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਸਾਡੇ ਗੁਰੂਆਂ ਨੇ ਵੀ ਜੋ ਸਾਡੇ ਪੌਣ ਪਾਣੀ ਨੇ ਉਹਨਾਂ ਨੂੰ ਗੁਰੂਆਂ ਦਾ ਦਰਜਾ ਦਿੱਤਾ ਹੈ, ਮਾਤਾ ਪਿਤਾ ਦਾ ਦਰਜਾ ਦਿੱਤਾ ਹੈ। ਪਰ ਸਮੇਂ ਦੇ ਨਾਲ ਨਾਲ ਅਸੀਂ ਨਾ ਸਿਰਫ ਆਪਣੇ ਪਾਣੀਆਂ ਨੂੰ ਗੰਦਾ ਕਰ ਲਿਆ, ਸਗੋਂ ਸਾਡੀ ਧਰਤੀ ਨੂੰ ਪ੍ਰਦੂਸ਼ਿਤ ਕਰ ਲਿਆ, ਸਾਡਾ ਜਿਹੜਾ ਪਵਨ ਹੈ ਉਸ ਨੂੰ ਵੀ ਅਸੀਂ ਗੰਧਲਾ ਕਰ ਲਿਆ। ਪਰ Ludhiana ਦੇ ਕੁਝ ਵਾਟਰ ਵਾਰੀਅਰਸ ਹੈਗੇ ਨੇ, ਨੌਜਵਾਨ ਕੁਝ ਇਕੱਠੇ ਹੋ ਕੇ ਉਹਨਾਂ ਨੇ ਇੱਕ ਮੁਹਿੰਮ ਚਲਾਈ ਹੈਗੀ ਹੈ ਸਤਲੁਜ ਦਰਿਆ ਦੀ ਸਫਾਈ ਦੀ। ਸੋ ਲਗਾਤਾਰ ਇਹ ਨੌਜਵਾਨ ਜਿਹੜੇ ਨੇ ਉਹ ਇਕੱਠੇ ਹੁੰਦੇ ਨੇ ਤੇ ਇਕੱਠੇ ਹੋ ਕੇ ਸਤਲੁਜ ਦਰਿਆ ਦੇ ਕੰਢਿਆਂ ਦੀ ਸਫਾਈ ਕਰਦੇ ਨੇ। ਸੋ ਤੁਹਾਨੂੰ ਤਸਵੀਰਾਂ ਸਭ ਤੋਂ ਪਹਿਲਾਂ ਵਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਜਿਹੜੇ ਇਹ ਵਾਟਰ ਵਾਰੀਅਰਸ ਹੈਗੇ ਨੇ ਉਹ ਲਗਾਤਾਰ ਲੱਗੇ ਹੋਏ ਨੇ, ਕਲੀਨਿੰਗ ਜਿਹੜੀ ਡਰਾਈਵ ਹੈ ਉਹ ਚੱਲ ਰਹੀ ਹੈ। ਨੌਜਵਾਨਾਂ ਨਾਲ ਗੱਲਬਾਤ ਵੀ ਕਰਦੇ ਆ ਵੀ ਕੀ ਉਹਨਾਂ ਦੇ ਮਨ 'ਚ ਆਇਆ। ਵੀਰੇ, ਕੀ ਨਾਮ ਹੈ ਤੁਹਾਡਾ?
ਦਲਵੀਰ ਸਿੰਘ ਜੀ।
ਅੱਛਾ, ਤੇ ਕਦੋਂ ਤੋਂ ਇਹ ਸਫਾਈ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੋਈ ਹੈ ਤੁਸੀਂ?
ਸਾਨੂੰ 15 ਕੁ ਦਿਨ ਹੋ ਗਏ ਜੁੜੇ ਨੂੰ ਜੀ।
15 ਦਿਨ ਹੋ ਗਏ।
ਹਾਂਜੀ।
ਤੇ ਕਿਵੇਂ ਪਤਾ ਲੱਗਾ ਵੀ ਆ ਸਫਾਈ ਜਿਹੜੀ ਕਰਨ ਦੀ ਲੋੜ ਹੈਗੀ ਹੈ? ਕਿਵੇਂ ਜਾਣਕਾਰੀ ਮਿਲੀ ਕਿ ਇੱਥੇ ਨੌਜਵਾਨ ਆਉਂਦੇ ਨੇ?
ਉਹ ਮਨਜੀਤ ਭਾਈ ਵੀਡੀਓ ਪਾਉਂਦੇ ਸੀਗੇ, ਇਹਨਾਂ ਨਾਲ ਪੇਜ ਬਣਿਆ ਵਾਟਰ ਵਾਰੀਅਰਸ, ਉੱਥੋਂ ਦੇਖ ਕੇ ਜੁੜੇ ਆ ਜੀ।
ਉਹਨਾਂ ਨੂੰ ਦੇਖ ਕੇ ਜੁੜੇ ਹੋ। ਤਾਂ ਕਿ ਹੋਰ ਕਿੰਨੇ ਨੌਜਵਾਨ ਜੁੜੇ ਹੋਏ ਹੁਣ ਤੱਕ ਜੁੜ ਚੁੱਕੇ ਨੇ?
ਹੈਗੇ ਆ ਜੀ, ਕਾਫੀ ਆ।
ਕਾਫੀ ਜੁੜ ਗਏ।
ਹਾਂ, ਨਵੇਂ ਵਲੰਟੀਅਰ ਬਹੁਤ ਆ ਰਹੇ ਆ।
ਤੇ ਕੀ ਲੱਗਦਾ ਹੈ ਕਿ ਮਨ 'ਚ ਕਿਵੇਂ ਆਇਆ ਕਿ ਸਫਾਈ ਹੋਣੀ ਜਿਹੜੀ ਜ਼ਰੂਰੀ ਹੈ, ਕਿ ਕਿਉਂਕਿ ਸਾਡੇ ਜਿਹੜੇ ਆ ਗੁਰਬਾਣੀ 'ਚ ਵੀ ਲਿਖਿਆ ਹੈ, ਤੇ ਲੱਗਦਾ ਨਾ ਕਿਤੇ ਨਾ ਕਿਤੇ ਸਾਡੀ ਸਫਾਈ ਜਿਹੜੀ ਹੈ ਜ਼ਰੂਰੀ ਹੈ?
ਹਾਂਜੀ ਭਾਈ, ਪਾਣੀ ਦੀ ਦਿਨ ਪਰ ਦਿਨ ਕਮੀ ਹੋਈ ਆ ਰਹੀ ਆ ਤੇ ਆਪਾਂ ਜਿਹੜਾ ਆਪਣਾ ਨਹਿਰੀ ਪਾਣੀ ਉਹ ਵੀ ਦਿਨ ਪਰ ਦਿਨ ਗੰਦਾ ਕਰੀ ਆ ਰਹੇ ਆ, ਇਸ ਲਈ ਆਪਣਾ ਪਾਣੀ ਤਾਂ ਬਚਾਉਣਾ ਹੀ ਪੈਣਾ ਜੀ।
ਦੇਖੋ ਜੀ, ਧੰਨਵਾਦ ਤੇ ਸਾਰੇ Ludhiana ਦੇ, ਸਾਰੇ ਪੰਜਾਬ ਦੇ ਵਾਸੀਆਂ ਨੂੰ ਮੈਂ ਕਹਿੰਦਾ ਵੀ ਸਾਰਿਆਂ ਦਾ ਧੰਨਵਾਦ ਹੈ ਵੀ ਤੁਹਾਡੇ ਸਹਿਯੋਗ ਨਾਲ ਸਾਡੀ ਰੋਪੜ ਵੀ ਟੀਮ ਬਣ ਗਈ ਹੈ, ਰਾਵੀ ਤੇ ਵੀ ਟੀਮ ਬਣ ਗਈ ਹੈ, ਗੁਰਦਾਸਪੁਰ ਤੇ ਬਿਆਸ ਤੇ ਵੀ ਟੀਮ ਬਣ ਗਈ ਹੈ ਤੇ ਸਾਰੇ ਕਿਤੇ ਅਵੇਅਰਨੈਸ ਕਲੀਨਿੰਗ ਡਰਾਈਵ ਸ਼ੁਰੂ ਹੋ ਚੁੱਕੀ ਹੈ। ਇਹ ਜਿਹੜੀ ਭਾਜੀ ਇਹਦੀ ਸ਼ੁਰੂਆਤ ਹੈ ਨਾ, ਉਹ ਸ਼ੁਰੂਆਤ ਐਵੇਂ ਹੋਈ ਵੀ ਮੈਂ ਕਈ ਵਾਰੀ ਲੰਘਦਾ ਹੁੰਦਾ ਸੀ, ਦੇਖਦੇ ਹੁੰਦੇ ਸੀ ਤੇ ਗੱਲਾਂ 'ਚ ਜਿਹੜੀਆਂ ਕਹਿੰਦੇ ਨਾ ਵੀ ਆਈਡੀਆ ਸ਼ੁਰੂ ਹੁੰਦਾ, ਪਹਿਲਾਂ ਕਿਸੇ ਦੀ ਗੱਲ ਹੁੰਦੀ ਹੈ। 5-7 ਸਾਲਾਂ ਤੋਂ ਗੱਲ ਹੋ ਰਹੀ ਸੀ ਇਹਦੀ, ਆਪਾਂ ਕਰਨਾ ਕੁਛ ਕਰਨਾ ਕੁਛ ਕਰਨਾ। ਫਾਈਨਲੀ ਜਦੋਂ ਸਟੱਡੀ ਕੰਪਲੀਟ ਹੋਈ, ਫਿਰ ਮੈਨੂੰ ਲੱਗਾ ਵੀ ਹੁਣ ਆਪਾਂ ਪ੍ਰੋਫੈਸ਼ਨ 'ਚ ਵੈਸੇ ਵੀ ਆ ਗਏ, ਹੁਣ ਕੁਛ ਨਾ ਕੁਛ ਕਰ ਹੀ ਲੈਣਾ। ਤੇ ਫਿਰ ਫਰੈਂਡ ਸਰਕਲ ਵਧੀਆ ਸੀਗਾ ਜਿਹੜੇ ਹਿਸਾਬ ਨਾਲ, ਉਹਨਾਂ ਨੇ ਕਿਹਾ ਵੀ ਤੂੰ ਇਨੀਸ਼ੀਅਲੀ ਇਕੱਲਾ ਕਰ। ਮੈਂ ਇਕੱਲਾ ਹੀ ਕਰਿਆ। ਉਹ ਪਿੱਛੇ ਜਿਹੜਾ ਕੰਡਾ ਹੈਗਾ ਉੱਧਰ ਮੈਂ ਸਫਾਈ ਕਰਦਾ ਰਿਹਾ 2-3 ਮਹੀਨੇ ਇਕੱਲਾ ਹੀ। ਫਿਰ ਜਦੋਂ ਮੈਂ ਪਹਿਲੀ ਵੀਡੀਓ ਚਾੜੀ, ਫਿਰ ਮੈਂ ਦੇਖਿਆ ਵੀ ਸੱਚੀ ਪੰਜਾਬ 'ਚ ਜੇ ਕੋਈ ਚੰਗਾ ਕੰਮ ਕਰਨਾ ਚਾਹੁੰਦਾ ਨਾ, ਸਪੋਰਟ ਦੀ ਕਮੀ ਨਹੀਂ ਹੈਗੀ। ਫਿਰ ਦੂਰੋਂ ਦੂਰੋਂ ਮੈਸੇਜ, ਫੋਨ ਸਾਰਾ ਕੁਝ ਆਂਦਾ ਤੇ ਰਿਜ਼ਲਟ ਤੁਹਾਡੇ ਸਾਹਮਣੇ ਹੈ ਜੀ, ਵਲੰਟੀਅਰ ਦੇਖ ਲਓ ਤੁਸੀਂ।
ਤੇ ਅੱਜ ਕਿੰਨੇ ਵਲੰਟੀਅਰ ਹੁਣ ਤੱਕ ਜੁੜ ਚੁੱਕੇ ਨੇ?
ਸਾਡੇ ਕੋਲ ਜੀ ਜੇ ਟੋਟਲ ਕਾਊਂਟ ਕਰੀਏ ਤਾਂ 150 ਵਲੰਟੀਅਰ ਸਾਡੇ ਕੋਲ ਜੁੜ ਚੁੱਕੇ ਨੇ ਤੇ ਮੈਨੂੰ ਲੱਗਦਾ ਵੀ ਇਹ ਗਿਣਤੀ ਹਜ਼ਾਰਾਂ ਤੱਕ ਜਾਊਗੀ।
ਪਹੁੰਚੂਗੀ। ਤੇ ਕਿੰਨੀ ਕੁ ਜਿਹੜੀ ਹੁਣ ਤੱਕ ਜਿਹੜੀ ਕਲੀਨਿੰਗ ਮੁਹਿੰਮ ਚਲਾ ਚੁੱਕੇ ਹੋ, ਕਿੱਥੇ ਕਿੱਥੇ ਤੱਕ ਚਲਾ ਚੁੱਕੇ ਹੋ?
ਹਾਂਜੀ। ਅਸੀਂ ਜੀ ਸਤਲੁਜ ਦੇ ਪਹਿਲਾਂ ਪਿੱਛੇ ਵਾਲੇ ਦੂਜੇ ਕੰਢੇ ਤੇ ਚਲਾਈ ਸੀ, ਉਧਰ ਗੋਆ ਬੀਚ ਵਰਗਾ ਸਾਈਟ ਕਰਤਾ ਸੀ। ਹੁਣ ਪਾਣੀ ਵਧ ਗਿਆ, ਤੁਹਾਨੂੰ ਦਿਖਾ ਨਹੀਂ ਸਕਦੇ। ਤੇ ਹੁਣ ਇੱਧਰ ਦੀ ਵੀਡੀਓ ਤੁਹਾਨੂੰ ਅੱਜ ਜਾਣ ਤੋਂ ਪਹਿਲਾਂ ਵਿਖਾਵਾਂਗੇ ਅਸੀਂ। ਜਿਹੜਾ ਇੱਧਰ ਦਾ ਹਾਲ ਸੀ, ਤੁਸੀਂ ਖੜੇ ਨਹੀਂ ਹੋ ਸਕਦੇ ਸੀ ਇੱਥੇ, ਇੰਨਾ ਇੱਥੇ ਪੋਲੀਥੀਨ, ਪਲਾਸਟਿਕ, ਮੂਰਤੀਆਂ ਸਾਰਾ ਕੁਝ ਪਿਆ ਸੀ।
ਬਹੁਤ ਜ਼ਿਆਦਾ, ਮਤਲਬ ਇੱਕ ਵੀਕ ਦਾ ਤੁਸੀਂ ਦੇਖੋਗੇ ਉਹ ਢੇਰ ਫੇਰ ਲੱਗਿਆ। ਪਿਛਲੀ ਵਾਰੀ ਅਸੀਂ ਟਰਾਲੀ ਭਰ ਕੇ ਖਾਲੀ ਕਰੀ ਹੈ ਇੱਧਰੋਂ। ਹਾਂਜੀ, ਤੇ ਮਤਲਬ ਇਹ ਸਾਰਾ ਹੁਣ ਦੇਖਣ ਲਾਇਕ ਹੋ ਗਿਆ, ਤੁਸੀਂ ਪਿੱਛੇ ਤੱਕ ਦੇਖ ਸਕਦੇ ਹੋ। ਹੁਣ ਪੋਲੀਥੀਨ ਇੱਧਰ ਹੈਗੀ ਨਹੀਂ।
ਹੁਣ ਤਾਂ ਬਹੁਤ ਸਫਾਈ ਹੋ ਗਈ। ਹਾਂ।
ਹਾਂਜੀ, ਅੱਜ ਹੀਲੇ ਲਾ ਦਾਂਗੇ ਸਾਰੇ ਦਾ ਸਾਰਾ ਜੀ। ਜੀ,
ਤੇ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਜਿੱਦਾਂ ਅਸੀਂ ਆਪਣੇ ਜਿੱਦਾਂ ਗੁਰਬਾਣੀ 'ਚ ਵੀ ਲਿਖਿਆ ਹੈ ਪਵਨ ਗੁਰੂ, ਹਨਾ, ਵੀ ਆਪਾਂ ਆਪਣੇ ਜਿਹੜੇ ਆ ਪਾਣੀ ਵੀ ਗੰਦੇ ਕਰ ਲਏ, ਧਰਤੀ ਵੀ ਗੰਦੀ ਕਰ ਲਈ, ਵੀ ਆਪਾਂ ਆਪਣਾ ਸਾਰਾ ਪੌਣ ਪਾਣੀ ਖਰਾਬ ਕਰ ਲਿਆ। ਸੋ ਨੌਜਵਾਨਾਂ ਨੇ ਹੁਣ ਇਨੀਸ਼ੀਏਟ ਲਿਆ, ਸੋ ਲੱਗਦਾ ਕਿ ਲੋੜ ਹੈਗੀ ਆ ਲੋਕਾਂ ਨੂੰ ਜਾਗਰੂਕ ਹੋਣ ਦੀ।
ਇਹ ਇਕੱਠੇ ਹੋਣਾ ਜੀ ਹੁਣ ਬਾਈਟ, ਫਿਰ ਮੈਂ ਕਹਿੰਦਾ ਫਿਰ ਇਹ ਲਾਈਵ ਐਦਾਂ ਹੀ ਚਲਾਣੀ ਹੈ। ਜੇ ਕਿਸੇ ਵੀ ਧਰਮ 'ਚ ਕਿਤੇ ਵੀ ਨਹੀਂ ਲਿਖਿਆ ਹੋਇਆ, ਇਹ ਸਿੱਖੀਜ਼ਮ ਦੀ ਗੱਲ ਨਹੀਂ ਹੈਗੀ, ਹਿੰਦੂਇਜ਼ਮ ਦੀ ਕਰਦਾ, ਇਸਲਾਮ ਦੀ ਕਰਦਾ, ਕ੍ਰਿਸਚੀਅਨਿਟੀ ਦੀ ਕਰਦਾ, ਕਿਤੇ ਵੀ ਨਹੀਂ ਲਿਖਿਆ ਜਲ ਪ੍ਰਵਾਹ ਕਰਨਾ। ਤੇ ਜਿਹੜੇ ਲੋਕ ਜਲ ਪ੍ਰਵਾਹ ਕਰਦੇ ਨੇ ਉਹ ਧਰਮ ਦੇ ਵਿਰੋਧੀ ਨੇ, ਯਾਦ ਰੱਖਿਓ। ਉਹ ਧਰਮ ਦੀ ਹਾਨੀ ਕਰ ਰਹੇ ਆ, ਉਹ ਧਰਮ ਦਾ ਅਸਲ ਨੁਕਸਾਨ ਕਰ ਰਹੇ ਆ। ਇਹ ਚੈਲੰਜ ਕਰਦਾ ਮੈਂ ਵੀ ਕਿਤੇ ਮੈਨੂੰ ਕੋਈ ਕਿਤਾਬ ਦਿਖਾ ਦੇਵੇ ਆਥੈਂਟਿਕ, ਜਿਹੜੇ ਗ੍ਰੰਥ ਹੈਗੇ ਆ, ਜਿਹੜੇ ਨਾ ਲਾਲ ਕਿਤਾਬ ਪੀਲੀ ਕਿਤਾਬ ਬਣਾਈ ਹੈ, ਇਹ ਤਾਂ ਆਪ ਲਿਖੀ ਹੋਈ ਹੈ। ਇਹਨਾਂ ਨੂੰ ਮੈਂ ਚੈਲੰਜ ਕਰਦਾ ਵੀ ਨਿਰਾ ਪਖੰਡ ਹੈ ਇਹ, ਅੰਧ ਵਿਸ਼ਵਾਸ ਹੈ, ਕਿਸੇ ਵੀ ਧਰਮ 'ਚ ਨਹੀਂ ਲਿਖਿਆ। ਦਰਿਆਵਾਂ ਦੀ ਪੂਜਾ ਕਰਨ ਦਾ ਅਰਥ ਇਹ ਨਹੀਂ ਹੁੰਦਾ ਵੀ ਦਰਿਆਵਾਂ 'ਚ ਗੰਦ ਪਾਓ, ਮੱਥਾ ਟੇਕੋ ਤੇ ਜਾਓ।
ਚਲੇ ਜਾਓ। ਪ੍ਰਸ਼ਾਸਨ ਕਿਸ ਤਰ੍ਹਾਂ ਦੀ ਕੋਈ ਮਦਦ ਕਰਦਾ ਹੈ? ਪ੍ਰਸ਼ਾਸਨ ਨੇ ਕੋਈ ਹੱਲਾਸ਼ੇਰੀ ਦਿੱਤੀ ਹੋਵੇ ਜਾਂ ਪਹੁੰਚਿਆ ਹੋਵੇ ਹੁਣ ਤੱਕ ਵੀ ਹਾਂ ਵੀ ਮੁੰਡੇ ਵਧੀਆ ਕੰਮ ਕਰ ਰਹੇ ਨੇ?
ਮੈਨੂੰ ਲੱਗਦਾ ਜੀ ਪ੍ਰਸ਼ਾਸਨ ਹਜੇ ਇਲੈਕਸ਼ਨ 'ਚ ਬਿਜੀ ਸੀਗਾ, ਉਹ ਸੁੱਧ ਬੁੱਧ ਆਊਗੀ, ਛੇਤੀ ਆਊਗੀ। ਉਮੀਦ ਕਰਦੇ ਹਾਂ ਵੀ ਸਾਨੂੰ ਇਹ ਨਹੀਂ ਹੈਗਾ ਵੀ ਅਸੀਂ ਕੰਮ ਕਰ ਰਹੇ ਹਾਂ, ਨਹੀਂ ਕਰ ਰਹੇ, ਕੰਮ ਤਾਂ ਉਹਨਾਂ ਦਾ, ਇਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਫੇਲੀਅਰ ਹੈ, ਇਰੀਗੇਸ਼ਨ ਡਿਪਾਰਟਮੈਂਟ ਦਾ ਫੇਲੀਅਰ ਹੈ, MCD ਦਾ ਫੇਲੀਅਰ ਹੈ। ਤੇ ਉਹਨਾਂ ਨੂੰ ਚੈਲੰਜ ਕਰਦੇ ਆ ਵੀ ਜੇ ਤੁਸੀਂ ਰੀਅਲ 'ਚ ਡਿਪਾਰਟਮੈਂਟ ਬਣਾਏ ਹੋਏ ਆ ਤਾਂ ਕੰਮ ਕਰਕੇ ਦਿਖਾਓ। ਨਹੀਂ ਕਰ ਸਕਦੇ, ਜਨਤਾ ਨੂੰ ਆਉਣਾ ਪੈਣਾ ਤੇ ਜਨਤਾ ਤੁਹਾਨੂੰ ਕੰਮ ਕਰਨ ਲਈ ਮਜਬੂਰ ਵੀ ਕਰੂਗੀ ਫਿਰ।
ਜਦੋਂ ਇਕੱਲੇ ਸੀ ਉਦੋਂ ਕਦੇ ਸੋਚਿਆ ਸੀ ਵੀ ਇੰਨੀ ਵੱਡੀ ਗਿਣਤੀ ਦੇ ਵਿੱਚ, ਇੰਨੀ ਵੱਡੀ ਤਾਦਾਦ ਦੇ ਵਿੱਚ ਨੌਜਵਾਨ ਜੁੜ ਜਾਣਗੇ, ਇਕੱਠੇ ਹੋ ਜਾਣਗੇ, ਇਕੱਠੇ ਹੋ ਕੇ ਹੰਬਲਾ ਮਾਰਨਗੇ ਤੇ ਸਤਲੁਜ ਦੀ ਜਿਹੜੀ ਕਲੀਨਿੰਗ ਦੀ ਡਰਾਈਵ ਚਲਾਉਣਗੇ?
ਦੇਖੋ ਜੀ, ਸੋਚਿਆ ਤਾਂ ਸੀ ਵੀ ਲੋਕ ਜੁੜਨਗੇ, ਪਰ ਇਹ ਨਹੀਂ ਪਤਾ ਸੀ ਇੰਨੀ ਛੇਤੀ ਜੁੜਨਗੇ, ਇੰਨੀ ਜ਼ਿਆਦਾ ਹੱਲੇਸ਼ੇਰੀ ਇੰਨੇ ਘੱਟ ਸਮੇਂ 'ਚ ਮਿਲ ਜੂਗੀ, ਇਹ ਨਹੀਂ ਪਤਾ।
ਸੋਸ਼ਲ ਮੀਡੀਆ ਦਾ ਵੀ ਫਾਇਦਾ ਹੋਇਆ, ਸਹੀ ਸਹੀ ਕੰਮ ਲਈ ਵਰਤਿਆ।
ਸੋਸ਼ਲ ਮੀਡੀਆ, ਇੰਸਟਾਗ੍ਰਾਮ ਦਾ ਜਿਹੜਾ ਅੱਜ ਕਹਿੰਦਾ ਵੀ ਆਲਮੋਸਟ 50,000 ਫੋਲੋਅਰ ਹੈਗੇ ਆ, ਹਰ ਵੀਕ ਸਾਡੇ ਵੱਧਦੇ ਜਾਂਦੇ ਆ। ਇਹ ਸਾਰੇ ਇੰਸਟਾਗ੍ਰਾਮ ਤੋਂ ਹੀ ਆਏ ਆ, ਸਾਰੇ ਦੇ ਸਾਰੇ ਵੀਰ ਜਿੰਨੇ ਭੈਣ ਭਰਾ ਇੱਥੇ ਪਹੁੰਚੇ ਨੇ।
ਇਹ ਰੀਲਾਂ ਬਣਾਉਣ ਵਾਲੇ ਦੇਖਣ ਵਾਲੇ ਸੀਗੇ।
ਹਾਂ, ਇਹ ਰੀਲਾਂ ਦੇਖਦੇ ਹੁੰਦੇ ਆ, ਇਹਨਾਂ ਨੂੰ ਦੇਖਿਆ ਵੀ ਇਹ ਚੱਜ ਦੀ ਰੀਲ ਆ ਗਈ ਕੋਈ ਸਾਹਮਣੇ, ਫਿਰ ਉਧਰੋਂ ਇਹਨਾਂ ਨੇ ਆਉਣਾ ਸ਼ੁਰੂ ਕਰਤਾ, ਕਿਉਂਕਿ ਮੈਂ ਅਪੀਲ ਪਾਈ ਸੀ ਵੀ ਮੇਰਾ ਸਾਥ ਦਿਓ, ਮੈਨੂੰ ਬੰਦਿਆਂ ਦੀ ਲੋੜ ਹੈ, ਮੈਨ ਪਾਵਰ ਦੀ ਲੋੜ ਹੈ, ਤੇ ਇਹਨਾਂ ਨੇ ਵੀ ਚੈਲੰਜ ਲਿਆ ਤੇ ਆਂਦੇ ਆ। ਤੇ ਹੁਣ ਇਹ ਤੁਹਾਡੇ ਚੈਨਲ ਦੇ ਰਾਹੀਂ ਬੇਨਤੀ ਕਰਦਾ ਵੀ ਸਾਨੂੰ ਹੋਰ ਬੰਦਿਆਂ ਦੀ ਲੋੜ ਹੈ, ਕਿਉਂਕਿ ਇੱਕ ਲੈਵਲ ਤੇ ਕੈਂਪੇਨਿੰਗ ਨਹੀਂ ਹੁੰਦੀ, ਤਿੰਨ ਚਾਰ ਤਰ੍ਹਾਂ ਦੀ ਕੈਂਪੇਨਿੰਗ ਹੁੰਦੀ ਆ। ਅਸੀਂ ਪਿੰਡ ਪਿੰਡ ਜਾ ਕੇ ਵੀ ਲੋਕਾਂ ਨੂੰ ਸਮਝਾਵਾਂਗੇ, ਘਰ ਘਰ ਜਾ ਕੇ ਵੀ ਕੈਂਪੇਨਿੰਗ ਕਰਨੀ। ਠੀਕ ਹੈ।
ਤੇ ਜਿੱਦਾਂ ਹੁਣ ਨਾਲ ਨੌਕਰੀ ਕਰਦੇ ਆ ਸਾਰੇ ਮੁੰਡੇ, ਜਾਂ ਤਾਂ ਪੜ੍ਹਨ ਵਾਲੇ ਆ ਜਾਂ ਨੌਕਰੀਆਂ ਵਾਲੇ ਨੇ, ਨੌਜਵਾਨ ਨੇ, ਸੋ ਕਿੱਦਾਂ ਟਾਈਮ ਕੱਢਦੇ ਹੋ ਵੀ ਇਸ ਕੰਮ ਲਈ?
ਸਾਰੇ ਜੋਬ ਵਾਲੇ ਆ
ਘਰ ਦੇ ਨਹੀਂ ਕੁਝ ਕਹਿੰਦੇ ਕਿ ਨਹੀਂ ਇੱਕ ਤਾਂ ਦਿਨ ਹੁੰਦਾ ਵੀ ਤੁਸੀਂ ਆਰਾਮ ਕਰ ਲਓ ਅੱਜ?
ਜੀ।
ਦੇਖੋ ਜੀ, ਮੈਂ ਇਹੀ ਕਹਿਣਾ ਵੀ ਜੌਬ ਤਾਂ ਸਾਰੀ ਦੁਨੀਆ ਕਰਦੀ ਹੈ, ਪੜ੍ਹਦੇ ਵੀ ਲੋਕ ਨੇ। ਤੁਹਾਡੀ ਜੌਬ ਕਰਨ ਦਾ, ਪੜ੍ਹਾਈ ਦਾ ਅਸਲ ਜਿਹੜਾ ਮਕਸਦ ਹੈ ਨਾ, ਉਹ ਦੁਨੀਆ 'ਚ ਚੇਂਜ ਲਿਆਉਣਾ ਹੈ। ਐਵੇਂ ਬਹੁਤ ਲੋਕ ਹੋਏ, ਬੜੇ ਬੜੇ ਵਿਦਵਾਨ ਹੋਏ, ਗੱਲਾਂ ਪੜ੍ਹ ਕਰੀਆਂ, ਕਿਤਾਬਾਂ ਲਿਖੀਆਂ, ਪਰ ਜੇ ਉਹ ਪ੍ਰੈਕਟੀਕਲ ਨਹੀਂ ਹੈਗਾ, ਸਾਡੀ ਪੜ੍ਹਾਈ ਦਾ ਕੋਈ ਫਾਇਦਾ ਨਹੀਂ। ਧਰਤੀ 'ਤੇ ਆਏ ਤੇ ਤੁਰ ਗਏ, ਇਹਦਾ ਕੋਈ ਫਾਇਦਾ ਨਹੀਂ। ਇਹਨਾਂ ਵੀਰਾਂ ਨੂੰ ਵੀ ਇਹ ਗੱਲ ਸਮਝ ਹੁਣ ਆਈ ਹੈ ਵੀ ਇਹ ਇਹਨਾਂ ਦੇ ਦਿਮਾਗ 'ਚ ਸੀਗਾ ਵੀ ਹਾਂ, ਕੁਝ ਪ੍ਰੈਕਟੀਕਲ ਕਰਨਾ ਤੇ ਇਹਦੇ ਰਿਜ਼ਲਟ ਵੀ ਆਉਣਗੇ। ਅੱਜ ਨਹੀਂ ਆਉਣਗੇ, 6 ਮਹੀਨੇ ਬਾਅਦ ਆਉਣਗੇ, ਸਾਲ ਬਾਅਦ ਆਉਣਗੇ। ਦੂਜੀ ਗੱਲ ਹੈ, ਪਰਸਨਲ ਲਾਈਫ 'ਤੇ ਇੰਪੈਕਟ ਪਿਆ। ਤੁਸੀਂ ਦੇਖ ਸਕਦੇ ਹੋ, ਪਹਿਲਾਂ ਆਪਾਂ ਆਪਣੀ ਗਰੂਮਿੰਗ ਸਹੀ ਹੁੰਦੀ ਸੀ, ਹੁਣ ਤਾਂ ਮੂੰਹ ਚੱਕ ਕੇ ਐਵੇਂ ਹੀ ਆ ਜਾਈਦਾ, ਕਿਉਂ ਟਾਈਮ ਨਹੀਂ ਹੁੰਦਾ, ਫਿਰ ਜਾਣਾ ਵੀ ਹੈ, ਆਉਣਾ ਵੀ ਹੈ। ਅੱਜ ਤਾਂ ਇਹ ਲਾ ਲਓ ਵੀ ਕੱਲ੍ਹ ਅਸੀਂ ਰੂਪਨਗਰ ਗਏ ਸੀ, ਪਿਛਲੇ ਵੀਕ ਅਸੀਂ ਰਾਵੀ 'ਤੇ ਗਏ ਸੀ। ਟਾਈਮ ਦਾ ਤਾਂ ਹੈਗਾ ਵੀ ਸਾਡੀ ਪਰਸਨਲ ਲਾਈਫ 'ਤੇ ਇੰਪੈਕਟ ਪਿਆ, ਪਰ ਇਹ ਕਹਿੰਦੇ ਆ ਵੀ ਪੰਜਾਬ ਦੇ ਵਾਸਤੇ, ਪੰਜਾਬ ਦੇ ਪਾਣੀਆਂ ਦੇ ਵਾਸਤੇ, ਆਉਣ ਵਾਲੀ ਜਨਰੇਸ਼ਨਾਂ ਵਾਸਤੇ, ਹੁਣ ਕ੍ਰਾਈਸਿਸ ਜਿਹੜਾ ਹੈਗਾ ਪਹਿਲਾਂ ਹੀ ਆਪਾਂ ਲੇਟ ਆ, ਤੇ ਉਸ ਦੇ ਹਿਸਾਬ ਨਾਲ ਇੱਕ ਦੋ ਬੰਦੇ ਦੀ ਪਰਸਨਲ ਲਾਈਫ ਇੰਪੈਕਟ ਹੁੰਦੀ ਆ, ਕੋਈ ਜ਼ਿਆਦਾ ਫਰਕ ਵਾਲੀ ਗੱਲ ਨਹੀਂ ਹੈਗੀ।
ਪਰ ਇਸ ਨਾਲ ਭਲਾ ਮੈਨੂੰ ਲੱਗਦਾ ਵੀ ਲੱਖਾਂ ਕਰੋੜਾਂ ਲੋਕਾਂ ਦਾ ਹੋਣ ਵਾਲਾ।
ਬਿਲਕੁਲ ਜੀ ਬਿਲਕੁਲ, ਪੂਰਾ ਇਹਦੇ ਨਾਲ ਜਿਹੜਾ ਫਾਇਦਾ ਹੈ ਹਰ ਆਉਣ ਵਾਲੇ ਬੱਚੇ ਦਾ, ਕਿਉਂਕਿ ਹੁਣ ਤਾਂ ਸਾਡੇ ਨਾਲ ਬੱਚੇ ਵੀ ਆਏ ਆ, ਤੁਸੀਂ ਦੇਖ ਸਕਦੇ ਹੋ ਹੈ ਨਾ, ਅੱਜ ਬੱਚੇ ਜੁੜੇ ਆ ਸਾਡੇ ਨਾਲ, ਕਿਉਂ ਇਹਨਾਂ ਨੂੰ ਪਤਾ ਹੈ ਵੀ এনवायरमेਂਟ ਦੀ ਕੀ ਵੈਲਿਊ ਆ।
ਬੱਚੇ ਵੀ ਜੁੜ ਚੁੱਕੇ ਨੇ ਦੇਖੋ।
ਤੇ ਸਾਡਾ ਜਿਹੜਾ ਮੇਨ ਟਾਰਗੇਟ ਹੈ ਇਸ ਮਿਸ਼ਨ 'ਚ ਸ਼ਾਮਿਲ ਕਰਨ ਦਾ, ਉਹ ਬੱਚੇ ਹੀ ਹੈ, ਕਿਉਂਕਿ ਇਹਨਾਂ ਨੇ ਜਦੋਂ ਸਵਾਲ ਪੁੱਛਣਾ ਵੱਡੇ ਬਜ਼ੁਰਗਾਂ ਨੂੰ ਵੀ ਤੁਸੀਂ ਸਾਡੇ ਵਾਸਤੇ ਕੀ ਬਚਾਇਆ, ਇਹ ਟੈਂਪਰੇਚਰ ਵੱਧ ਰਿਹਾ, ਇਹ ਵਾਟਰ ਕ੍ਰਾਈਸਿਸ ਸਿਰ 'ਤੇ ਹੈ, ਲੋਕੀ ਨਹਿਰਾਂ ਦੇ ਪਾਣੀ ਦੀ ਡਿਮਾਂਡ ਕਰਦੇ ਆ, ਕੈਂਸਰ ਵੱਧ ਰਿਹਾ, ਤੇ ਇਹਨਾਂ ਨੇ ਤਾਂ ਸਵਾਲ ਫਿਰ ਪੁੱਛਣਾ ਹੀ ਹੈ ਵੀ ਕਿਹੜੇ ਮੂੰਹ ਨਾਲ ਜਵਾਬ ਦੇਵਾਂਗੇ।
ਕੀ ਛੱਡ ਕੇ ਗਏ? ਹਾਂ, ਪੁੱਛਣਾ ਹੀ ਹੈ। ਬੇਟਾ, ਕੀ ਨਾਮ ਹੈ ਤੁਹਾਡਾ?
ਯੁਵਰਾਜ।
ਅੱਛਾ ਯੁਵਰਾਜ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਥਰਡ।
ਥਰਡ 'ਚ। ਅੱਛਾ, ਕਿੱਥੇ ਆਏ ਹੋ ਅੱਜ, ਕਿੱਥੇ ਸਫਾਈ ਕਰਨ ਆਏ ਹੋ?
ਸਤਲੁਜ ਦਰਿਆ 'ਤੇ।
ਸਤਲੁਜ ਦਰਿਆ ਤੇ। ਤੇ ਕਿੱਦਾਂ ਸਫਾਈ ਕਰ ਰਹੇ ਹੋ? ਤੁਹਾਨੂੰ ਕੀ ਮਨ ਦੇ ਵਿੱਚ ਕਿਉਂ ਆਇਆ ਸਫਾਈ ਕਰਨੀ ਹੈ?
ਇਨਵਾਇਰਮੈਂਟ ਲਈ।
ਇਨਵਾਇਰਮੈਂਟ ਲਈ। ਗੰਦਾ ਹੋ ਚੁੱਕਾ ਸਾਡਾ ਇਨਵਾਇਰਮੈਂਟ।
ਯੈਸ।
ਤੇ ਘਰਦਿਆਂ ਨੇ ਕੁਝ ਨਹੀਂ ਕਿਹਾ ਵੀ ਤੂੰ ਛੋਟਾ ਹੈਗਾ ਨਾ ਜਾਈਂ ਉੱਥੇ, ਵੀ ਤੂੰ ਨਾਲ ਪਾਣੀ ਚੱਲਦਾ ਹੈ, ਨਾਲ ਇੱਥੇ ਸੱਪ ਵੀ ਹੁੰਦੇ ਨੇ, ਡਰ ਨਹੀਂ ਲੱਗਦਾ?
ਨਹੀਂ।
ਬਿਲਕੁਲ ਵੀ ਡਰ ਨਹੀਂ ਲੱਗਦਾ। ਗਰਮੀ ਨਹੀਂ ਲੱਗਦੀ? ਗਰਮੀ 'ਚ ਖੜੇ ਹੋ ਇੱਥੇ ਕੰਮ ਕਰਦੇ ਪਏ ਹੋ। ਅੱਜ ਤਾਂ ਛੁੱਟੀ ਹੈ, ਸਾਰੇ ਬੱਚੇ ਤਾਂ ਇੰਜੋਏ ਕਰ ਰਹੇ ਆ। ਸਾਰੇ ਬੱਚੇ ਤਾਂ ਇੰਜੋਏ ਕਰਦੇ ਛੁੱਟੀਆਂ, ਤੁਸੀਂ ਇੱਥੇ ਲੱਗੇ ਹੋਏ ਹੋ।
ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਗੰਦ ਪਿਆ ਹੋਇਆ, ਆਪਣਾ ਪਾਣੀ ਵੀ ਬਹੁਤ ਪੋਲਿਊਟਡ ਹੋ ਰਿਹਾ ਵਾ। ਵੈਸੇ ਵੀ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਨੀਵਾਂ ਜਾ ਰਿਹਾ। ਆਉਣ ਵਾਲੇ ਸਮੇਂ 'ਤੇ ਮੈਨੂੰ ਲੱਗਦਾ ਵੀ ਇੱਥੇ ਪਾਣੀ ਨਹੀਂ ਰਹਿਣਾ। ਜਿਹੜੇ ਨਾਮ ਨਾਲ ਪੰਜਾਬ ਨੂੰ ਜਾਣਿਆ ਜਾਂਦਾ, ਪੰਜ ਦਰਿਆਵਾਂ ਦੀ ਧਰਤੀ ਹੈ ਨਾ, ਆਪਾਂ ਨੂੰ ਇਸ ਚੀਜ਼ ਵੱਲ ਸੋਚਣਾ ਚਾਹੀਦਾ। ਹਰੇਕ ਹਿਊਮਨ ਦੀ ਨਾ ਰਿਸਪੋਂਸੀਬਿਲਟੀ ਹੈ ਇਸ ਨੂੰ ਲੈ ਕੇ ਵੀ ਉਹ ਗੰਦ ਨਾ ਪਾਉਣ ਹੈ ਨਾ, ਸਾਰੀ ਚੀਜ਼ਾਂ ਦੇਖਣ ਵੀ ਕਿੰਨਾ ਗੰਦ ਪਿਆ, ਸੋਹਣਾ ਲੱਗਦਾ ਪਿਆ, ਨਹੀਂ ਯਾਰ ਬਹੁਤ ਗੰਦਾ, ਦੁੱਖ ਲੱਗਦਾ ਇੱਦਾਂ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਖੇੜੀ ਝਮੇੜੀ ਦੀ ਰਹਿਣ ਵਾਲੀ ਹਾਂ, ਲੁਧਿਆਣੇ ਤੋਂ ਹੀ। ਇੱਕ ਹਾਂਜੀ, ਇੰਨੀ ਦੂਰੋਂ ਆਉਂਦੇ ਹਾਂ, ਮੈਂ ਅਤੇ ਮੇਰੀ ਛੋਟੀ ਭੈਣ ਆਉਂਦੇ ਹਾਂ।
ਅੱਛਾ, ਇੰਨੀ ਦੂਰੋਂ ਆਉਂਦੇ ਹੋ? ਤੇ ਘਰ ਦੇ ਕੁਝ ਨਹੀਂ ਕਹਿੰਦੇ ਵੀ ਸਵੇਰੇ ਸਵੇਰੇ ਕਿੱਥੇ ਨੂੰ ਚੱਲੇ ਤੁਸੀਂ? ਘਰ ਦੇ ਸਹਿਯੋਗ ਕਰਦੇ ਨੇ?
ਹਾਂਜੀ, ਪੂਰਾ ਸਹਿਯੋਗ ਕਰਦੇ। ਪਹਿਲੇ ਪਹਿਲੇ ਦਿਨ ਹੋਇਆ ਸੀਗਾ ਵੀ ਨਹੀਂ ਜਾਣਾ ਚਾਹੀਦਾ ਕੁੜੀਆਂ ਨੂੰ ਬਾਹਰ, ਪਰ ਨਹੀਂ, ਫਿਰ ਉਹਨਾਂ ਨੇ ਕਿਹਾ ਨਹੀਂ ਚਲੋ ਵਧੀਆ ਕੰਮ ਕਰ ਰਹੇ ਹੋ, ਤੁਹਾਨੂੰ ਜਾਣਾ ਚਾਹੀਦਾ। ਫਿਰ ਹੁਣ ਅਸੀਂ ਰੈਗੂਲਰ ਹੀ ਆ ਰਹੇ ਹਾਂ ਹਰ ਸੰਡੇ ਵੀਰ ਜੀ ਨਾਲ।
ਬਾਕੀ ਨੌਜਵਾਨਾਂ ਨੂੰ, ਯੂਥ ਨੂੰ ਕੀ ਮੈਸੇਜ ਹੈ?
ਉਹਨਾਂ ਨੂੰ ਮੈਂ ਕਹਿਣਾ ਚਾਹੂੰਗੀ ਵੀ ਤੁਹਾਡੀ ਰਿਸਪੋਂਸੀਬਿਲਟੀ ਵੱਧਦੀ ਆ ਵੀ ਤੁਸੀਂ ਕੂੜਾ ਗੰਦ ਨਾ ਹੀ ਪਾਓ ਤਾਂ ਬੈਟਰ ਆ। ਜੇ ਤੁਸੀਂ ਇੱਦਾਂ ਦਾ ਕੰਮ ਕਰੋਗੇ ਯਾਰ, ਬਹੁਤ ਦੁੱਖ ਲੱਗਦਾ, ਆਪਣਾ ਪਾਣੀ ਦਾ ਪੱਧਰ ਬਿਲਕੁਲ ਨੀਵਾਂ ਜਾ ਰਿਹਾ। ਆਉਣ ਵਾਲੇ ਸਮੇਂ ਤਾਂ ਆਪਣਾ ਪੀਣ ਯੋਗ ਪਾਣੀ ਨਹੀਂ ਬਚਣਾ। ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹਨਾਂ ਨੂੰ ਆਪਾਂ ਕਿੱਦਾਂ ਬਚਾ ਲਾਂਗੇ? ਇਸ ਕਰਕੇ ਆਪਣੀ ਜ਼ਿੰਮੇਵਾਰੀ ਸਮਝੋ, ਗੰਦ ਨਾ ਪਾਓ, ਇਹ ਕਹਿਣਾ ਚਾਹੂੰਗੀ ਮੈਂ ਤਾਂ।
ਬਹੁਤ ਬਹੁਤ ਧੰਨਵਾਦ। ਸੋ ਇਹ ਲਵਪ੍ਰੀਤ ਕੁੜੀ ਸੀ, ਸੋ ਖੇੜੀ ਝੰਬੇੜੀ ਤੋਂ ਆਉਂਦੀ ਹੈ, ਲਗਭਗ ਇੱਥੋਂ ਤੁਸੀਂ ਲਾ ਸਕਦੇ ਹੋ ਵੀ 20-25 ਕਿਲੋਮੀਟਰ ਦੂਰ ਪਿੰਡ ਹੈਗਾ, ਉੱਥੋਂ ਕੁੜੀ ਸਪੈਸ਼ਲ ਆਉਂਦੀ ਹੈ ਆਪਣੀ ਭੈਣ ਦੇ ਨਾਲ ਸਫਾਈ ਕਰਨ ਲਈ। ਸੋ ਨੌਜਵਾਨ ਜਾਗਰੂਕ ਹੋਏ ਨੇ, ਇਕੱਠੇ ਹੋਏ ਨੇ, ਇਕਜੁੱਟ ਹੋ ਕੇ ਚੰਗਾ ਉਪਰਾਲਾ ਕਰ ਰਿਹਾ। ਨਾ ਸਿਰਫ ਸਤਲੁਜ ਦਰਿਆ, ਸਗੋਂ ਕਹਿੰਦੇ ਨੇ ਵੀ ਰੋਪੜ ਦੇ ਲਾਗੇ ਸਤਲੁਜ ਦਰਿਆ ਜਿੱਥੋਂ ਸ਼ੁਰੂ ਹੁੰਦਾ ਹੈ, ਉੱਥੋਂ ਵੀ ਉਹਨਾਂ ਨੇ ਸਫਾਈ ਅਭਿਆਨ ਸ਼ੁਰੂ ਕਰ ਦਿੱਤਾ, ਟੀਮ ਜੁੜ ਚੁੱਕੀ ਹੈ। ਰਾਵੀ ਦਰਿਆ ਦੀ ਵੀ ਸਫਾਈ ਲਈ ਜਿਹੜੇ ਆ ਟੀਮ ਬਣਾ ਚੁੱਕੇ ਨੇ, ਉਸ ਸੰਬੰਧੀ ਵੀ ਉਹਨਾਂ ਨੇ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ। ਉਹਨਾਂ ਨੇ ਕਿਹਾ ਹਾਲਾਂਕਿ ਇਹ ਪ੍ਰਸ਼ਾਸਨ ਦਾ ਕੰਮ ਹੈ, ਪਰ ਕੰਮ ਅਸੀਂ ਕਰ ਰਹੇ ਹਾਂ, ਕਿਉਂਕਿ ਇਹ ਕੰਮ ਜਿਹੜਾ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ। ਹਾਲਾਂਕਿ ਅਸੀਂ ਦੇਰੀ ਨਾਲ ਕੰਮ ਸ਼ੁਰੂ ਕੀਤਾ ਹੈ, ਪਰ ਉਹਨਾਂ ਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਬਦੀਲੀਆਂ ਤੇ ਬਦਲਾਅ, ਨੌਜਵਾਨਾਂ ਵਿੱਚ ਜਾਗਰੂਕਤਾ ਜ਼ਰੂਰ ਆਵੇਗੀ। ਵਰਿੰਦਰ ਸਿੰਘ ਥਿੰਦ, ETV Bharat, Sutlej ਦਰਿਆ, Ludhiana.